ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਪਹੁੰਚ ਗਏ ਹਾਂ ਹੇਮਕੁੰਟ ਸਾਹਿਬ ਔਰ ਅਸੀਂ ਇੱਥੋਂ ਦੀ ਤੁਹਾਨੂੰ ਪਲ ਪਲ ਦੀ ਜਿਹੜੀ ਆ ਥੱਲੇ ਦੀ ਵੀ ਜਾਣਕਾਰੀ ਦਿੱਤੀ ਆ, ਉਸ ਤੋਂ ਉੱਪਰ ਆ ਕੇ ਧਾਮ ਦੀ ਵੀ ਜਾਣਕਾਰੀ ਦਿੱਤੀ ਆ ਔਰ ਪੁਲ ਦੀ ਵੀ ਸਾਰੀ ਜਾਣਕਾਰੀ ਜਿਹੜੀ ਆ ਉਹ ਵੀ ਅਸੀਂ ਦੇ ਦਿੱਤੀ ਹੋਈ ਆ। ਹੁਣ ਤੁਹਾਨੂੰ ਅਸੀਂ ਇੱਥੋਂ ਦੀਆਂ ਜਿਹੜੀਆਂ ਤਿਆਰੀਆਂ ਹੋ ਰਹੀਆਂ ਨੇ ਉਹਦੇ ਬਾਰੇ ਜਾਣਕਾਰੀ ਦੇ ਰਹੇ ਹਾਂ। ਕਿੰਨੀ ਸਜਾਵਟ ਹੋਈ ਆ, ਕਿੰਨੀ ਤਿਆਰੀ ਹੋਈ ਆ, ਕੌਣ ਕੌਣ ਕਰ ਰਿਹਾ, ਇਹਦੇ ਬਾਰੇ ਸਾਰਾ ਦੱਸਾਂਗੇ। ਬਸ ਇਹ ਆ ਕਿ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਹੁਣ ਇਹ ਆਪਾਂ ਤੁਹਾਨੂੰ ਉੱਪਰ ਦਿਖਾ ਰਹੇ ਹਾਂ ਜਿਹੜਾ ਇਹ ਲੜੀਆਂ ਦੀ ਸੇਵਾ ਜਿਹੜੀ ਆ, ਇਹ ਦਿੱਲੀ ਸੰਗਤ ਨੇ ਕੀਤੀ ਹੋਈ ਆ ਔਰ ਬਹੁਤ ਹੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ ਜੀ। ਇਹ ਵੇਖਣ ਯੋਗ ਆ ਇਹ ਸਾਰੀ। ਇਹ ਦੇਖੋ ਜਿਹੜੀ ਆ ਪੂਰੀ ਡੈਕੋਰੇਸ਼ਨ ਕਰ ਰਹੇ ਆ ਜੀ। ਅਜੇ ਤਿਆਰੀਆਂ ਜਿਹੜੀਆਂ ਅਜੇ ਹੋਰ ਚੱਲ ਰਹੀਆਂ ਨੇ ਔਰ ਬਹੁਤ ਹੀ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ।
ਉਹਨੂੰ ਥੱਲੇ ਖਿੱਚ, ਥੱਲੇ, ਥੱਲੇ ਨੂੰ ਖਿੱਚ ਇੱਕ ਵਾਰ, ਥੱਲੇ ਨੂੰ ਖਿੱਚ, ਇੱਕ ਵਾਰ ਘੁਮਾ ਕਿਸੇ ਦੇ ਨੱਟ ਅੰਦਰ ਪਾ ਕੇ।
ਇਹ ਦੇਖੋ, ਇਹ ਲੜੀਆਂ ਦੀ ਸੇਵਾ ਜਿਹੜੀ ਹੈ, ਲੜੀਆਂ ਦੀ ਸੇਵਾ ਤੁਹਾਨੂੰ ਦਿਖਾ ਰਹੇ ਹਾਂ ਔਰ ਸਾਰੀ ਸੰਗਤ ਜਿਹੜੀ ਆ ਬੜੇ ਤਨ ਮਨ ਧਨ ਦੇ ਨਾਲ ਜਿਹੜੀ ਆ ਸੇਵਾ ਕਰ ਰਹੀ ਆ। ਕੋਈ ਵੀ ਕੁਤਰਾਹੀ ਨਹੀਂ ਕਰ ਰਹੇ, ਬਿਲਕੁਲ ਐ ਸਾਫ ਸੁਥਰੀ ਔਰ ਬੜੇ ਹੀ ਪਿਆਰ ਨਾਲ ਸੇਵਾ ਕਰ ਰਹੇ ਆ। ਇਹ ਆਰਮੀ ਵਾਲੇ ਵੀਰ ਸਾਡੇ ਖੜੇ ਆ, ਇਹਨਾਂ ਨੇ ਵੀ ਬੜੀ ਤਨਦੇਹੀ ਦੇ ਨਾਲ ਸੇਵਾ ਕੀਤੀ ਆ। ਤੇ ਜਿਹੜੀ ਬਰਫ਼ ਦੀ ਸਾਰੀ ਸੇਵਾ, ਗਲੇਸ਼ੀਅਰ ਦੀ ਸਾਰੀ ਸੇਵਾ ਜਿਹੜੀ ਆ, ਇਹ ਹੀ ਆਰਮੀ ਵਾਲੇ ਵੀਰ ਆ ਜਿਨ੍ਹਾਂ ਨੇ ਕੀਤੀ ਆ ਜੀ। ਔਰ ਇਹਨਾਂ ਦੇ ਨਾਲ ਸੇਵਾਦਾਰਾਂ ਨੇ ਵੀ ਬਹੁਤ ਸਹਿਯੋਗ ਦਿੱਤਾ ਵਾ। ਬਰਫ਼ ਆ, ਬਰਫ਼ ਦੇ ਉੱਪਰ ਵੀ ਜਿਹੜੇ ਫੁੱਲ ਲਗਾਏ ਹੋਏ ਆ ਔਰ ਬਹੁਤ ਹੀ ਸੋਹਣੀ ਜਿਹੜੀ ਡੈਕੋਰੇਸ਼ਨ ਹੈ ਨਾ, ਅਸੀਂ ਉਹ ਕਹਿ ਸਕਦੇ ਹਾਂ ਕਿ ਬਹੁਤ ਸੋਹਣੀ ਡੈਕੋਰੇਸ਼ਨ ਜਿਹੜੀ ਆ ਕਰ ਰਹੇ ਆ। ਔਰ ਦੇਖੋ, ਇਹ ਬਰਫ਼ ਦੇ ਉੱਪਰ ਫੁੱਲ ਲਗਾਉਣੇ ਜਿਹੜੇ ਆ ਬਹੁਤ ਹੀ ਮੁਸ਼ਕਲ ਸੀ, ਪਰ ਅਸੀਂ ਫੇਰ ਵੀ ਜਿਹੜੇ ਆ ਇਹ ਸੇਵਾਦਾਰਾਂ ਨੇ ਲਗਾਏ ਹੋਏ ਆ। ਔਰ ਤਿਆਰੀ ਦੇ ਵਿੱਚ ਕੋਈ ਕਮੀ ਨਹੀਂ ਛੱਡੀ, ਬਹੁਤ ਵਧੀਆ ਤਿਆਰੀ ਕਰ ਰਹੇ ਆ ਜੀ, ਬਹੁਤ ਹੀ ਸੋਹਣੀ ਤਿਆਰੀ ਜਿਹਨੂੰ ਅਸੀਂ ਕਹਿ ਸਕਦੇ ਹਾਂ। ਇਹ ਦੇਖੋ, ਸਾਹਮਣੇ ਦਰਬਾਰ ਸਾਹਿਬ ਦਿਖਾ ਰਹੇ ਆ ਤੁਹਾਨੂੰ। ਉਹ ਦਰਬਾਰ ਸਾਹਿਬ ਦੀ ਵੀ ਦੇਖੋ ਕਿ ਕਿੰਨੀ ਸੋਹਣੀ ਡੈਕੋਰੇਸ਼ਨ ਜਿਹੜੀ ਕੀਤੀ ਹੋਈ ਆ। ਐ ਪੂਰੇ ਫੁੱਲ ਬੂਟੇ ਜਿਹੜੇ ਪੂਰੇ ਲਗਾਏ ਹੋਏ ਆ, ਉਹ ਫੁੱਲਾਂ ਦੀ ਸੇਵਾ ਬਹੁਤ ਸੋਹਣੀ ਕੀਤੀ ਹੋਈ ਆ। ਨਾਲ ਖੰਡੇ ਵਾਲੇ ਜਿਹੜੇ ਆ ਨਿਸ਼ਾਨ ਸਾਹਿਬ ਵੀ ਲਗਾਏ ਹੋਏ ਆ ਔਰ ਝੰਡੀਆਂ ਵੀ ਲਗਾਈਆਂ ਹੋਈਆਂ ਨੇ ਕਿ ਜਿਹੜੀਆਂ ਬਹੁਤ ਹੀ ਸੁੰਦਰ ਲੱਗ ਰਹੀਆਂ ਨੇ। ਇਸ ਟਾਈਮ ਵੇਖਣ 'ਚ ਪੂਰਾ ਆਨੰਦ ਆ ਰਿਹਾ ਜੀ, ਤੇ ਪੂਰਾ ਆਨੰਦ ਜਿਹੜਾ ਵਾ ਉਹ ਆ ਰਿਹਾ।
ਸਾਧ ਸੰਗਤ ਜੀ, ਇਹ ਦੇਖੋ ਕਿ ਸੰਗਤ ਦੀ ਸਹੂਲਤ ਵਾਸਤੇ ਜਿਹੜੀ ਆ ਡਿਸਪੈਂਸਰੀ ਉਹ ਵੀ ਖੋਲ ਦਿੱਤੀ ਗਈ ਆ। ਵੈਸੇ ਖੋਲੀ ਤੇ ਕਾਫੀ ਦਿਨਾਂ ਦੀ ਹੋਈ ਆ, ਪਰ ਅੱਜ ਤੁਹਾਨੂੰ ਅਸੀਂ ਦਿਖਾ ਰਹੇ ਆ। ਜਿਸ ਤਰ੍ਹਾਂ ਕਿਸੇ ਨੂੰ ਬੁਖਾਰ ਆ, ਕੋਈ ਸਾਹ ਦੀ ਪ੍ਰੋਬਲਮ ਆ ਜਾਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਏ, ਉਹਦੇ ਵਾਸਤੇ 24 ਘੰਟੇ ਡਾਕਟਰ ਸਾਹਿਬ ਜਿਹੜੇ ਆ ਉਹ ਅਵੇਲੇਬਲ ਹੁੰਦੇ ਆ। ਔਰ ਇਹ ਡਿਸਪੈਂਸਰੀ ਸਾਹਿਬ ਦਿਖਾ ਰਹੇ ਸੀ ਤੁਹਾਨੂੰ। ਔਰ ਇਹ ਦੇਖੋ, ਅਸੀਂ ਫੇਰ ਇੱਕ ਵਾਰੀ ਜਿਹੜਾ ਵਾ ਦਰਬਾਰ ਸਾਹਿਬ ਤੇ ਆ ਗਏ ਹੋਏ ਆ ਤੇ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ। ਇਹਦੇ ਬਾਰੇ ਸਾਡੇ ਕੋਲ ਲਫ਼ਜ਼ ਨਹੀਂ ਹੈਗੇ ਕਿ ਅਸੀਂ ਕੀ ਬਿਆਨ ਕਰੀਏ, ਉਹ ਬਾਰ-ਬਾਰ ਅਸੀਂ ਕੀ ਤੁਹਾਨੂੰ ਕਹੀਏ। ਔਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਉਹ ਵੀਡੀਓ ਨੂੰ ਪੂਰੀ ਦੇਖਿਆ ਕਰੋ, ਉਹ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। Raj Noushra ਐਂਡ ਦੀਪਮਾਲਾ ਦੋਵੇਂ ਚੈਨਲ ਜਿਹੜੇ ਆ, ਇਹਨਾਂ ਨੂੰ ਜ਼ਰੂਰ ਦੇਖਿਆ ਕਰੋ ਔਰ ਇਹਨਾਂ ਤੋਂ ਪੂਰੀ ਜਾਣਕਾਰੀ ਲਿਆ ਕਰੋ। ਇਹ ਤੁਹਾਨੂੰ ਅਸੀਂ ਰਸਤਾ ਦਿਖਾ ਰਹੇ ਹਾਂ ਕਿ ਦੇਖੋ, ਆਰਮੀ ਵਾਲਿਆਂ ਔਰ ਸੇਵਾਦਾਰਾਂ ਨੇ ਜਿਹੜਾ ਵਾ ਇਹ ਰਸਤਾ ਕਿੰਨਾ ਸੋਹਣਾ ਬਣਾਇਆ ਹੋਇਆ ਕਿ ਥੱਲਿਓਂ ਬਰਫ਼ ਜਿਹੜੀ ਆ ਪੂਰੀ ਚੁੱਕਤੀ ਹੋਈ ਆ ਕਿ ਕੋਈ ਤਿਲਕੇ ਨਾ, ਕਿਉਂਕਿ ਜੇ ਬਰਫ਼ ਥੱਲੇ ਹੋਵੇ ਤੇ ਪੈਰਾਂ ਦੇ ਵਿੱਚ ਵੱਜਦੀ ਆ ਔਰ ਪੈਰ ਜਿਹੜੇ ਬਹੁਤ ਜ਼ਿਆਦਾ ਤਿਲਕਦੇ ਆ। ਇਸ ਕਰਕੇ ਤਿਲਕਣ ਤੋਂ ਬਚਣ ਵਾਸਤੇ ਬਿਲਕੁਲ ਐਂ ਸਾਫ਼ ਰਸਤਾ ਜਿਹੜਾ ਵਾ ਉਹ ਕਰਤਾ ਹੋਇਆ ਵਾ ਕਿ ਕੋਈ ਵੀ ਤਿਲਕੇ ਨਾ। ਔਰ ਇੱਧਰ ਇਹ ਮੈਂ ਫੇਰ ਤੁਹਾਨੂੰ ਦਿਖਾ ਰਿਹਾ ਕਿ ਇੱਧਰ ਦੇਖੋ ਕਿੰਨੀ ਸੋਹਣੀ ਡੈਕੋਰੇਸ਼ਨ ਲੱਗ ਰਹੀ ਆ, ਬਹੁਤ ਹੀ ਸੋਹਣੀ ਆ। ਮੈਂ ਬਾਰ-ਬਾਰ ਇਹੀ ਕਹਿ ਰਿਹਾ ਕਿ ਮੇਰੇ ਕੋਲ ਲਫ਼ਜ਼ ਘੱਟ ਪੈ ਰਹੇ ਆ ਇਹ ਬਿਆਨ ਕਰਨ ਵਾਸਤੇ ਕਿ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ। ਔਰ ਕੱਲ ਕਵਾੜ ਖੁੱਲਣ ਜਾ ਰਹੇ ਆ 25 ਮਈ ਨੂੰ। ਇਹ ਦੇਖੋ, ਇੱਧਰ ਵੀ ਆਪਾਂ ਸਾਰਾ ਸਰੋਵਰ ਵੱਲੋਂ ਵੀ ਤੁਹਾਨੂੰ ਦਿਖਾਲਦੇ ਆ ਕਿ ਸਰੋਵਰ ਵੱਲ ਵੀ ਜਿਹੜਾ ਵਾ ਐਂ ਬਿਲਕੁਲ ਸਾਫ ਸਫਾਈ ਔਰ ਡੈਕੋਰੇਸ਼ਨ ਕੀਤੀ ਗਈ ਆ। ਇਸ ਸਥਾਨ ਬਾਰੇ ਦਸਮ ਗ੍ਰੰਥ ਦੇ ਵਿੱਚ ਜਿਹੜੀ ਪੂਰੀ ਡਿਟੇਲ ਦਿੱਤੀ ਗਈ ਆ। ਗੁਰੂ ਸਾਹਿਬ ਨੇ ਤੁਕਾਂ ਵੀ ਉਚਾਰੀਆਂ ਹੋਈਆਂ ਆ ਕਿ ਹੇਮਕੁੰਠ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸਰੋਬਤ ਹੈ ਤਹਾਂ। ਇਸੇ ਜਗ੍ਹਾ ਦੇ ਬਾਰੇ ਬਿਆਨ ਕੀਤਾ ਗਿਆ ਵਾ ਜੀ, ਔਰ ਇਸੇ ਜਗ੍ਹਾ ਦੇ ਬਾਰੇ ਹੀ ਇਹ ਜਿਹੜੀਆਂ ਤੁਕਾਂ ਨੇ ਕਹੀਆਂ ਗਈਆਂ ਨੇ। ਔਰ ਇਹ ਦੇਖੋ, ਸਰੋਵਰ ਸਾਹਿਬ ਵੀ ਜਿਹੜਾ ਵਾ, ਸਰੋਵਰ ਸਾਹਿਬ ਵੀ ਐਂ ਬਿਲਕੁਲ ਜਿਹੜਾ ਸਾਫ਼ ਆ, ਕੋਈ ਜ਼ਿਆਦਾ ਬਰਫ਼ ਨਹੀਂ ਹੈਗੀ ਇਸ ਟਾਈਮ। ਇਹ ਦੇਖੋ, ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਸਰੋਵਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਕਿ ਸਰੋਵਰ ਸਾਹਿਬ ਵੀ ਜਿਹੜਾ ਬਿਲਕੁਲ ਸਾਫ਼ ਹੈਗਾ। ਔਰ ਇਸ਼ਨਾਨ ਕਰਨ ਵਾਸਤੇ ਜਗ੍ਹਾ ਵੀ ਜਿਹੜੀ ਆ ਉਹ ਪੂਰੀ ਬਣਾ ਦਿੱਤੀ ਗਈ ਆ ਕਿ ਸੇਵਾਦਾਰਾਂ ਵੱਲੋਂ ਪੂਰੀ ਜਗ੍ਹਾ ਬਣਾਈ ਹੋਈ ਆ ਕਿ ਜਿੱਥੇ ਇਸ਼ਨਾਨ ਕਰਨ ਦੀ ਕੋਈ ਵੀ ਦਿੱਕਤ ਨਾ ਆਵੇ। ਇਹ ਦੇਖੋ, ਇਸ਼ਨਾਨ ਕਰਨ ਵਾਸਤੇ ਜਗ੍ਹਾ ਜਿਹੜੀ ਸਾਫ਼ ਕੀਤੀ ਹੋਈ ਆ ਔਰ ਬਿਲਕੁਲ ਸਾਫ਼ ਸੁਥਰੀ ਕੀਤੀ ਹੋਈ ਆ। ਔਰ ਉੱਪਰ ਦੀ ਡੈਕੋਰੇਸ਼ਨ ਜਿਹੜੀ ਆ, ਅਸੀਂ ਤੁਹਾਨੂੰ ਫੇਰ ਇੱਕ ਵਾਰੀ ਇਹ ਸਰੋਵਰ ਵਾਲੀ ਸਾਈਡ ਤੋਂ ਦਿਖਾ ਰਹੇ ਹਾਂ ਕਿ ਇਹ ਸਰੋਵਰ ਵਾਲੀ ਸਾਈਡ ਤੋਂ ਪੂਰੀ ਡੈਕੋਰੇਸ਼ਨ ਦੀ ਜਿਹੜੀ ਅਸੀਂ ਔਰ ਅਸੀਂ ਤੁਹਾਨੂੰ ਇੱਧਰ ਜਿੱਥੇ ਲੋਕ ਇਸ਼ਨਾਨ ਕਰਦੇ ਆ, ਜਿੱਧਰ ਜਿਹੜੀ ਸ਼ੈੱਡ ਪਈ ਹੋਈ ਆ, ਉਧਰੋਂ ਵੀ ਦਿਖਾਲਦੇ ਆ ਕਿ ਉਧਰ ਵੀ ਫੁੱਲ ਲਗਾਏ ਗਏ ਆ ਔਰ ਝੰਡੀਆਂ ਲਗਾਈਆਂ ਗਈਆਂ ਨੇ। ਇਹ ਦੇਖੋ ਜੀ, ਇਹ ਝੰਡੀਆਂ ਲਗਾਈਆਂ ਹੋਈਆਂ ਨੇ ਔਰ ਨਾਲ ਨਾਲ ਫੁੱਲ ਵੀ ਜਿਹੜੇ ਆ, ਫੁੱਲ ਵੀ ਲਗਾਏ ਜਾ ਰਹੇ ਆ ਤਾਂ ਕਿ ਵੇਖਣ ਵਾਸਤੇ ਬਹੁਤ ਹੀ ਸੋਹਣਾ ਲੱਗੇ। ਬਾਕੀ ਗੁਰੂ ਸਾਹਿਬ ਆਪ ਅੰਗ ਸੰਗ ਹੁੰਦੇ ਆ। ਅਸੀਂ ਗੁਰੂ ਘਰਾਂ ਦੀ ਕੀ ਸਿਫਤ ਕਰੀਏ ਵੀ ਬਹੁਤ ਹੀ, ਮੈਂ ਤੇ ਬਾਰ-ਬਾਰ ਇਹੀ ਕਹਾਂਗਾ ਕਿ ਮੇਰੇ ਕੋਲ ਲਫ਼ਜ਼ ਮੁੱਕ ਜਾਂਦੇ ਆ ਕਹਿਣ ਵਾਸਤੇ। ਔਰ ਦੇਖੋ ਐਤਕਾਂ ਜਿਹੜੀਆਂ ਨਦੀਆਂ ਨੇ, ਨਦੀਆਂ ਵੀ ਐ ਪੂਰੀਆਂ ਜੋਬਨ ਤੇ ਚੱਲ ਰਹੀਆਂ ਨੇ, ਕਿਉਂਕਿ ਬਰਫ਼ ਧੁੱਪ ਲੱਗਣ ਦਾ ਕਰਕੇ ਬਰਫ਼ ਜਿਹੜੀ ਆ ਉਹ ਜਲਦੀ ਖੁਰਦੀ ਆ ਔਰ ਨਦੀਆਂ ਜਿਹੜੀਆਂ ਨੇ ਇਹ ਸਰੋਵਰ ਸਾਹਿਬ ਦੇ ਵਿੱਚ ਆ ਰਹੀਆਂ ਨੇ। ਇਹ ਤੁਹਾਨੂੰ ਨਦੀਆਂ ਦੇ ਦਰਸ਼ਨ ਕਰਾ ਰਹੇ ਆ ਕਿ ਨਦੀਆਂ ਜਿਹੜੀਆਂ ਨੇ ਇਹ ਝਰਨੇ ਵਗ ਰਹੇ ਆ ਉੱਪਰੋਂ ਔਰ ਇਹ ਸਰੋਵਰ ਸਾਹਿਬ ਦੇ ਵਿੱਚ ਆ ਰਹੇ ਆ ਸਾਰੇ ਝਰਨੇ। ਔਰ ਐਰਕਾ ਜਿਹੜਾ ਵਾ ਉਹ ਦਿਨ ਵੀ ਬਰਾਬਰ ਲੱਗ ਰਹੇ ਆ ਔਰ ਧੁੱਪਾਂ ਵੀ ਬਰਾਬਰ ਲੱਗ ਰਹੀਆਂ ਨੇ, ਤਾਂ ਜੋ ਜਿਹਦਾ ਕਰਕੇ ਮੌਸਮ ਥੋੜਾ ਸਾਫ਼ ਹੈਗਾ ਵਾ ਔਰ ਬਰਫ਼ ਦਾ ਵੀ ਕਾਫੀ ਜਿਹੜਾ ਵਾ ਕਿ ਖੁਰ ਚੁੱਕੀ ਹੋਈ ਆ। ਬਸ ਲਗਭਗ ਵੱਧ ਤੋਂ ਵੱਧ 25 ਜਾਂ 30 ਦਿਨਾਂ ਦੇ ਵਿੱਚ ਮੈਨੂੰ ਲੱਗਦਾ ਕਿ ਬਰਫ਼ ਸਾਰੀ ਖੁਰ ਜਾਏਗੀ, ਕਿਉਂਕਿ ਬਰਫ਼ ਇਹ ਤਾਂ ਹੈ ਕਿ ਪਈ ਆ, ਕਾਫੀ ਪਈ ਹੋਈ ਆ, ਪਰ ਖੁਰ ਵੀ ਗਈ ਹੋਈ ਆ, ਕਾਫੀ ਖੁਰ ਵੀ ਗਈ ਹੋਈ ਆ, ਜਦ ਕਿ ਬਰਫ਼ ਪਈ ਵੀ ਕਾਫੀ ਹੋਈ ਆ, ਜੋ ਕਿ ਸੇਵਾਦਾਰਾਂ ਔਰ ਆਰਮੀ ਵਾਲਿਆਂ ਨੇ ਰਸਤਾ ਜਿਹੜਾ ਪੂਰਾ ਬਣਾਇਆ ਹੁੰਦਾ ਵਾ ਔਰ ਐਰਕਾ ਵੀ ਪੂਰਾ ਉਸੇ ਤਰ੍ਹਾਂ ਹੀ ਰਸਤਾ ਬਣਾਇਆ ਹੋਇਆ ਸੀ। ਮੈਂ ਤੁਹਾਨੂੰ ਇੱਕ ਵਾਰੀ ਫੇਰ ਬਰਫ਼ ਦਾ ਪ੍ਰਮਾਣ ਜਿਹੜਾ ਵਾ ਸਰੋਵਰ ਸਾਹਿਬ ਦੇ ਵਿੱਚੋਂ ਦੇ ਦਿੰਦਾ ਕਿ ਇਹ ਦੇਖੋ ਸਰੋਵਰ ਸਾਹਿਬ ਦੇ ਵਿੱਚ ਬਰਫ਼ ਕਿੰਨੀ ਜ਼ਿਆਦਾ ਹੈਗੀ ਆ। ਇਹ ਥੱਲੇ ਪੂਰੇ ਬਲੋਕ ਦੇ ਬਲੋਕ ਬਣੇ ਹੋਏ ਆ। ਇਹਨੂੰ ਅਸੀਂ ਮਾੜਾ ਜਿਹਾ ਵੀ ਇੱਕ ਨੂੰ ਮਾੜਾ ਜਿਹਾ ਛੇੜਾਂਗੇ ਤੇ ਸਾਰੇ ਦੇ ਸਾਰੇ ਬਲੋਕ ਹਿਲਦੇ ਆ। ਜਿਸ ਤਰ੍ਹਾਂ ਬਰਫ਼ ਦੇ ਬਲੋਕ ਜਮਾਏ ਜਾਂਦੇ ਆ ਨਾ, ਉਸ ਹਿਸਾਬ ਨਾਲ ਜੰਮੇ ਹੋਏ ਆ। ਯਾਨੀ ਕਿ ਇੱਕ ਨੂੰ ਹਿਲਾਓ ਤੇ ਸਾਰਾ ਹੀ ਐਂ ਸਰੋਵਰ ਸਾਹਿਬ ਅੱਗੇ ਤੱਕ ਹਿਲਦਾ ਵਾ। ਇਹਨੂੰ ਆਪਾਂ ਬਲੋਕ ਹੀ ਕਹਿ ਸਕਦੇ ਹਾਂ ਕਿ ਇਹ ਬਰਫ਼ ਦੇ ਪੂਰੇ ਵੱਡੇ ਸਾਰੇ ਬਲੋਕ ਬਣੇ ਹੋਏ ਆ। ਔਰ ਬਰਫ਼ ਬਹੁਤ ਜ਼ਿਆਦਾ ਸੀ, ਜੋ ਕਿ ਸੇਵਾਦਾਰਾਂ ਔਰ ਆਰਮੀ ਵਾਲਿਆਂ ਨੇ ਪੂਰੀ ਹਟਾਈ ਹੋਈ ਆ। ਔਰ ਤੁਹਾਨੂੰ ਅਸੀਂ ਇੱਥੇ ਦਾ ਇਤਿਹਾਸ ਜਿਹੜਾ ਉਹਦੀ ਵੀ ਤੁਹਾਨੂੰ ਨਾਲ ਡਿਟੇਲ ਪਾ ਦਿੰਦੇ ਆ ਅਸੀਂ, ਕਿਉਂਕਿ ਇਹ ਨਾ ਸੋਚੋ ਕਿ ਅਸੀਂ ਝੂਠ ਬੋਲਦੇ ਹਾਂ। ਇਹ ਦੇਖੋ, ਆਹ ਅਸੀਂ ਇੱਕ ਬਲੋਕ ਹਿਲਾ ਰਹੇ ਹਾਂ ਔਰ ਸਾਰੇ ਦਾ ਸਾਰਾ ਉਹ ਦੇਖੋ ਪੂਰੇ ਦਾ ਪੂਰਾ ਹਿੱਲਿਆ ਵਾ। ਇਹਨੂੰ ਅਸੀਂ ਇੱਧਰ ਨੂੰ ਵੀ ਹਿਲਾਵਾਂਗੇ ਤਾਂ ਪੂਰਾ ਹਿੱਲੇਗਾ। ਉਧਰ ਸਾਰੇ ਦੇ ਸਾਰੇ ਐ ਪੂਰਾ ਥੱਲੇ ਤੱਕ ਜੰਮੇ ਪਏ ਬਲੋਕ ਜਿਹੜੇ ਆ। ਔਰ ਬਹੁਤ ਜ਼ਿਆਦਾ ਬਰਫ਼ ਹੈਗੀ ਆ, ਜੋ ਕਿ ਸੇਵਾਦਾਰਾਂ ਨੇ ਕੁਛ ਤੋੜ ਤੋੜ ਕੇ ਜਾਂ ਗਰਮ ਜਲ ਪਾ ਪਾ ਕੇ ਇਹਨੂੰ ਐ ਪੂਰਾ ਇਸ਼ਨਾਨ ਕਰਨ ਵਾਸਤੇ ਜਗ੍ਹਾ ਬਣਾ ਦਿੱਤੀ ਗਈ ਹੈ। ਸਾਧ ਸੰਗਤ ਜੀ, ਇਹ ਝਰਨੇ ਜਿਹੜੇ ਆ ਤੁਹਾਨੂੰ ਅਸੀਂ ਫੇਰ ਦੁਬਾਰਾ ਦਿਖਾ ਰਹੇ ਹਾਂ ਕਿ ਇਹ ਦੇਖੋ ਝਰਨੇ ਜਿਹੜੇ ਆ ਉਹ ਚੱਲ ਪਏ ਹੋਏ ਆ, ਜਦ ਕਿ ਯਾਤਰਾ ਤੋਂ ਮਹੀਨਾ ਜਾਂ ਡੇਢ ਮਹੀਨੇ ਬਾਅਦ ਚੱਲਦੇ ਹੁੰਦੇ ਸੀ, ਪਰ ਐਤਕਾਂ ਜਿਹੜੇ ਆ ਜਲਦੀ ਚੱਲ ਗਏ ਆ। ਔਰ ਯਾਨੀ ਕਿ ਧੁੱਪਾਂ ਬਹੁਤ ਜ਼ਿਆਦੀਆਂ ਲੱਗ ਰਹੀਆਂ ਨੇ ਔਰ ਦਿਨ ਜਿਹੜੇ ਆ ਬੜੇ ਵਧੀਆ ਲੱਗ ਰਹੇ ਆ। ਇਸ ਕਰਕੇ ਝਰਨੇ ਜਿਹੜੇ ਆ ਇਹ ਐਡਵਾਂਸ ਹੀ ਚੱਲ ਗਏ ਹੋਏ ਆ, ਨਹੀਂ ਤੇ ਡੇਢ ਮਹੀਨੇ ਬਾਅਦ ਚੱਲਦੇ ਹੁੰਦੇ ਸੀ, ਕਿਉਂਕਿ ਜਿਉਂ ਜਿਉਂ ਬਰਫ਼ ਖੁਰਦੀ ਆ ਤੇ ਇਹ ਝਰਨੇ ਚੱਲਦੇ ਆ ਔਰ ਸਰੋਵਰ ਸਾਹਿਬ ਦਾ ਜਲ ਜਿਹੜਾ ਵੱਧਦਾ ਵਾ। ਔਰ ਐਰਕਾ ਜਿਹੜਾ ਵਾ, ਐਰਕਾ ਯਾਤਰਾ ਤੋਂ ਪਹਿਲਾਂ ਹੀ ਜਿਹੜਾ ਸਰੋਵਰ ਸਾਹਿਬ ਦਾ ਜਲ ਜਿਹੜਾ ਉਹ ਵੱਧ ਰਿਹਾ ਵਾ ਔਰ ਕਾਫੀ ਜ਼ਿਆਦਾ ਜਲ ਜਿਹੜਾ ਵਾ ਐਂ ਪੂਰਾ ਕਿ ਪੌੜੀਆਂ ਦੇ ਨਾਲ ਐਂ ਪੂਰਾ ਲੱਗਾ ਹੋਇਆ ਵਾ ਜਲ। ਔਰ ਹੋ ਸਕਦਾ ਕਿ ਉੱਪਰਲੀ ਪੌੜੀ ਤੱਕ ਵੀ ਆ ਜਾਵੇ, ਕਿਉਂਕਿ ਝਰਨਿਆਂ ਦਾ ਜਲ ਜਿਹੜਾ ਇਹ ਸਾਰਾ ਸਰੋਵਰ ਸਾਹਿਬ ਦੇ ਵਿੱਚ ਹੀ ਆਉਣਾ। ਉਹ ਬਾਕੀ ਤੁਹਾਨੂੰ ਅਸੀਂ ਪਲ ਪਲ ਦੀ ਜਾਣਕਾਰੀ ਦਿੰਦੇ ਰਹਾਂਗੇ। ਤੁਸੀਂ ਸਾਡੀ ਵੀਡੀਓ ਵੱਧ ਤੋਂ ਵੱਧ ਵੇਖਿਆ ਕਰੋ ਜੀ। ਔਰ ਇੱਕ ਵਾਰੀ ਫੇਰ ਅਸੀਂ ਤੁਹਾਨੂੰ ਦਰਬਾਰ ਦੇ ਦਰਸ਼ਨ ਕਰਾ ਰਹੇ ਹਾਂ ਕਿ ਦੇਖੋ, ਸੇਵਾ ਜਿਹੜੀ ਆ ਬਹੁਤ ਹੀ ਤਨ ਮਨ ਦੇਹ ਦੇ ਨਾਲ ਕੀਤੀ ਹੋਈ ਆ ਔਰ ਬਹੁਤ ਵਧੀਆ ਸਜਾਇਆ ਹੋਇਆ ਵਾ ਜੀ ਗੁਰਦੁਆਰਾ ਸਾਹਿਬ ਜੀ। ਦੇਖੋ, ਉਹ ਤੁਹਾਨੂੰ ਇਤਿਹਾਸ ਦੇ ਜਿਹੜੇ ਆ, ਇਤਿਹਾਸ ਦਾ ਵੀ ਅਸੀਂ ਇੱਕ ਹਿੰਦੀ 'ਚ ਔਰ ਪੰਜਾਬੀ 'ਚ ਦੋਵੇਂ ਜਿਹੜਾ ਵਾ ਇਹ ਤੁਹਾਨੂੰ ਦਿਖਾ ਦਿੰਦੇ ਆ ਕਿ ਇਹ ਪੰਜਾਬੀ 'ਚ ਇਤਿਹਾਸ ਆ। ਇਹ ਪੰਜਾਬੀ 'ਚ ਪੂਰਾ ਇਤਿਹਾਸ ਲਿਖਿਆ ਹੋਇਆ ਜੀ। ਤੇ ਪੂਰਾ ਪੰਜਾਬੀ 'ਚ ਇਤਿਹਾਸ ਲਿਖਿਆ ਹੋਇਆ ਸਾਰਾ ਹੀ। ਔਰ ਉਧਰ ਹਿੰਦੀ 'ਚ ਲਿਖਿਆ ਹੋਇਆ ਵਾ, ਨਾਲ ਹੀ ਜਿਹੜਾ ਹਿੰਦੀ ਵਾਲਾ ਵੀ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਕਿ ਇਹ ਹਿੰਦੀ 'ਚ ਲਿਖਿਆ ਹੋਇਆ ਕਿ ਜੇ ਕਿਸੇ ਨੂੰ ਪੰਜਾਬੀ ਨਾ ਪੜ੍ਹਨੀ ਆਏ ਤੇ ਹਿੰਦੀ 'ਚ ਪੜ੍ਹ ਸਕਦਾ ਜੀ। ਇਹ ਦੇਖੋ, ਇਹ ਹਿੰਦੀ 'ਚ ਪੂਰਾ ਇਤਿਹਾਸ ਲਿਖਿਆ ਹੋਇਆ। ਇਹ ਹਿੰਦੀ ਦਾ ਇਤਿਹਾਸ ਹੈ ਜੀ। ਇਹ ਸਾਰਾ ਗੁਰੂ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਔਰ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਲਿਖਿਆ ਹੋਇਆ। ਔਰ ਫਿਰ ਤੁਹਾਨੂੰ ਇਹ ਦਿਖਾਲਦੇ ਹਾਂ ਅਸੀਂ ਡੈਕੋਰੇਸ਼ਨ, ਕਿ ਇਹ ਡੈਕੋਰੇਸ਼ਨ ਕਿੰਨੀ ਸੋਹਣੀ ਲੱਗ ਰਹੀ ਹੈ। ਦੇਖੋ ਡੈਕੋਰੇਸ਼ਨ ਜਿਹੜੀ ਕਿੰਨੀ ਸੋਹਣੀ ਲੱਗ ਰਹੀ ਆ। ਔਰ ਸਾਨੂੰ ਇੱਥੇ ਵੇਖਣ ਤੋਂ ਬਹੁਤ ਸੋਹਣੀ ਲੱਗ ਰਹੀ ਆ। ਔਰ ਦੇਖੋ ਕਿ ਜਿਹੜਾ ਆਲ ਵਰਲਡ ਇੱਥੋਂ ਪ੍ਰੋਗਰਾਮ ਤੇ ਜਾਣਾ ਵਾ ਤੇ ਉਹਨਾਂ ਨੂੰ ਕਿੰਨੀ ਸੋਹਣੀ ਲੱਗੇਗੀ। ਔਰ ਪੂਰਾ ਮਨ ਜਿਹੜਾ ਵਾ ਐਂ ਫੁੱਲਾਂ ਵਾਂਗੂ ਖਿੜ ਜਾਏਗਾ ਜੀ ਇਹ ਦਰਸ਼ਨ ਕਰਕੇ, ਕਿਉਂਕਿ ਇੱਥੇ ਆਉਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ। ਸਾਹ ਦਾ ਮਰੀਜ਼ ਆ, ਉਹ ਵੀ ਨਹੀਂ ਆ ਸਕਦਾ। ਜੇ ਕਿਸੇ ਨੂੰ ਕੋਈ ਲੰਬੀ ਬਿਮਾਰੀ ਆ ਜਾਂ ਕਿਸ ਤਰ੍ਹਾਂ ਵਾ, ਉਹ ਵੀ ਜਿਹੜਾ ਵਾ ਕਿ ਇੱਥੇ ਨਹੀਂ ਆ ਸਕਦਾ, ਕਿਉਂਕਿ ਇੱਥੇ ਆਕਸੀਜਨ ਦੀ ਵੀ ਕਮੀ ਹੋ ਜਾਂਦੀ ਆ ਤੇ ਬੰਦਾ ਜਿਹੜਾ ਵਾ ਆਉਂਦਿਆਂ ਆਉਂਦਿਆਂ ਕਈ ਵਾਰੀ ਬਿਮਾਰ ਵੀ ਹੋ ਜਾਂਦਾ। ਇਸ ਕਰਕੇ ਇੱਥੇ ਕੋਈ ਕਿਸਮਤ ਵਾਲਾ ਹੀ ਜਿਹੜਾ ਆ ਕੇ ਦਰਸ਼ਨ ਕਰਦਾ ਵਾ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਚਾਰ ਚੁਫੇਰੇ ਬਰਫ਼ ਹੀ ਬਰਫ਼ ਹੁੰਦੀ ਆ, ਇਸ ਕਰਕੇ ਇੱਥੇ ਬਹੁਤ ਘੱਟ ਲੋਕ ਆਉਂਦੇ ਆ। ਪਰ ਸਾਡੀ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਸੰਗਤ ਆਵੇ, ਵੱਧ ਤੋਂ ਵੱਧ ਦਰਸ਼ਨ ਕਰੇ ਔਰ ਵੱਧ ਤੋਂ ਵੱਧ ਦੁਨੀਆ 'ਚ ਜਿਹੜਾ ਪ੍ਰਚਾਰ ਆ ਉਹ ਫੈਲਾਇਆ ਜਾਵੇ ਸਿੱਖ ਧਰਮ ਦਾ। ਜੀ, ਇਹ ਤੁਹਾਨੂੰ ਇਹ ਹੁਣ ਅਸੀਂ ਅੰਦਰ ਦੀ ਸੇਵਾ ਦਿਖਾ ਰਹੇ ਹਾਂ। ਇਹ ਦੇਖੋ ਕਿੰਨੇ ਸੋਹਣੇ ਗੁਲਦਸਤੇ ਲਗਾਏ ਹੋਏ ਆ ਔਰ ਬਹੁਤ ਹੀ ਸੋਹਣਾ ਅੰਦਰੋਂ ਵੀ ਸਜਾਇਆ ਹੋਇਆ ਵਾ। ਇਹ ਦੇਖੋ, ਅੰਦਰੋਂ ਵੀ ਬਹੁਤ ਵਧੀਆ ਜਿਹੜੀ ਬਣਾ ਕੀ ਸੇਵਾ ਕੀਤੀ ਹੋਈ ਆ ਔਰ ਬਹੁਤ ਹੀ ਸੋਹਣਾ ਸਜਾਇਆ ਹੋਇਆ। ਔਰ ਇੱਧਰ ਵੀ ਅਸੀਂ ਤੁਹਾਨੂੰ ਥੋੜ੍ਹੇ ਅੰਦਰੋਂ ਮਾੜੀ ਜਿਹੀ ਝਲਕ ਮਰਵਾ ਦਿੰਦੇ ਹਾਂ, ਜਦ ਕਿ ਇਹਦੇ ਮਨਾਹੀ ਹੋਈ ਆ, ਜਦ ਕਿ ਮਨਾ ਕੀਤਾ ਹੋਇਆ ਕਿ ਜੇ ਦਿਖਾ ਨਹੀਂ ਸਕਦੇ ਅਸੀਂ, ਪਰ ਫੇਰ ਵੀ ਤੁਹਾਨੂੰ ਅਸੀਂ ਥੋੜ੍ਹਾ ਜਿਹਾ ਦਿਖਾ ਦਿੰਦੇ ਹਾਂ ਕਿ ਅੰਦਰ ਇਹ ਦੇਖੋ ਕਿੰਨਾ ਸੋਹਣਾ ਸਜਾਇਆ ਔਰ ਬਹੁਤ ਹੀ ਸ਼ਲਾਘਾਯੋਗ ਆ ਜੀ, ਬਹੁਤ ਵਧੀਆ ਸਜਾਇਆ ਹੈ। ਇਹ ਗੁਰੂ ਸਾਹਿਬ ਦੀ ਤਸਵੀਰ ਬਣੀ ਹੋਈ ਹੈ ਜੀ, ਸਰੂਪ। ਇਹ ਦੇਖੋ, ਉੱਪਰੋਂ ਅਸੀਂ ਜਿਹੜਾ ਵਾ ਉੱਪਰੋਂ ਤੁਹਾਨੂੰ ਦਿਖਾ ਰਹੇ ਹਾਂ ਥੱਲੇ ਤੱਕ ਕਿ ਥੱਲੇ ਵੀ ਕਿੰਨੇ ਸੋਹਣੇ ਗੁਲਦਸਤੇ ਲਗਾਏ ਹੋਏ ਆ। ਇਹ ਗੇਟ ਤੇ ਦਿਖਾ ਰਹੇ ਹਾਂ। ਇਹ ਅੰਦਰ ਤੱਕ ਐਨ ਬੜੇ ਸੋਹਣੇ ਗੁਲਦਸਤੇ ਲਗਾਏ ਹੋਏ ਆ ਜੀ। ਦੇਖੋ ਕਿੰਨੇ ਸੋਹਣੇ ਗੁਲਦਸਤੇ ਲਗਾਏ ਹੋਏ ਆ। ਸਾਧ ਸੰਗਤ ਜੀ, ਇਹ ਅਸੀਂ ਹੇਮਕੁੰਟ ਸਾਹਿਬ ਦਰਬਾਰ ਤੋਂ ਮੰਦਰ ਵਾਲੀ ਸਾਈਡ ਜਿਹੜੀ ਆ, ਮੰਦਰ ਦਾ ਵੀ ਪੂਰਾ ਤੁਹਾਨੂੰ ਦੱਸਾਂਗੇ ਔਰ ਮੰਦਰ ਦੇ ਇਤਿਹਾਸ ਬਾਰੇ ਵੀ ਜਿਹੜਾ ਵਾ ਨਾਲ ਹੀ ਅਸੀਂ ਅਟੈਚ ਕਰਾਂਗੇ। ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਥੋੜ੍ਹਾ ਜਿਹਾ ਮੰਦਰ ਤੋਂ ਥੋੜ੍ਹਾ ਹਟ ਕੇ ਆ ਨਦੀ ਬਾਰੇ ਥੋੜ੍ਹਾ ਜਿਹਾ ਇਤਿਹਾਸ ਜਿਹੜਾ ਉਹ ਦੱਸ ਦਿੰਦੇ ਆ। ਇਹ ਸਰੋਵਰ ਦਾ ਜਲ ਜਿਹੜਾ ਵਾ ਇਹ ਥੱਲੇ ਜਾ ਰਿਹਾ ਵਾ, ਇਹ ਭਗੀਰਥ ਨਦੀ ਦੇ ਵਿੱਚ ਜਾਂਦਾ ਵਾ ਔਰ ਉਹ ਨਦੀ ਜਿਹੜੀ ਆ ਗੰਗਾ ਦੇ ਵਿੱਚ ਪ੍ਰਵਾਹ ਹੋ ਰਹੀ ਆ ਔਰ ਗੰਗਾ ਜੀ ਜਿਹੜੀ ਬਣਦੀ ਆ, ਮੇਲ ਹੋ ਕੇ, ਤਿੰਨਾਂ ਚੌਂ ਨਦੀਆਂ ਦਾ ਮੇਲ ਹੋ ਕੇ ਫੇਰ ਬਣਦੀ ਹੈਗੀ ਆ ਜੀ। ਇਸੇ ਕਰਕੇ ਉਹਦਾ ਵਹਾਅ ਜਿਹੜਾ ਬਹੁਤ ਜ਼ਿਆਦਾ ਹੁੰਦਾ। ਔਰ ਆਓ ਤੁਹਾਨੂੰ ਮੰਦਰ ਲੈ ਚੱਲਦੇ ਹਾਂ ਅਸੀਂ ਔਰ ਮੰਦਰ ਦੇ ਬਾਰੇ ਤੁਹਾਨੂੰ ਦਿਖਾ ਰਹੇ ਹਾਂ। ਇਹ ਦੇਖੋ ਜੀ, ਇਹ ਮੰਦਰ ਦਾ ਮੇਨ ਗੇਟ ਆ ਗਿਆ। ਔਰ ਇਹ ਦੱਸਿਆ ਜਾਂਦਾ ਕਿ ਲਕਸ਼ਮਣ ਜੀ ਦਾ ਮੰਦਰ ਆ। ਇਹਦੇ ਬਾਰੇ ਜ਼ਿਆਦਾ ਸੰਖੇਪ ਦੇ ਵਿੱਚ ਕਿਸੇ ਨੂੰ ਇੰਨਾ ਜ਼ਿਆਦਾ ਪਤਾ ਨਹੀਂ ਹੈਗਾ। ਤੇ ਵੱਖ-ਵੱਖ ਤਰੀਕਿਆਂ ਨਾਲ ਆਪੋ ਆਪਣੇ ਜਿਹੜਾ ਵਾ ਕਿ ਉਹ ਕਿਹਾ ਜਾਂਦਾ ਵਾ, ਪਰ ਉਹ ਉਸ ਇਤਿਹਾਸ ਦੇ ਵਿੱਚ ਅਸੀਂ ਨਹੀਂ ਜਾਵਾਂਗੇ। ਉਹ ਅਸੀਂ ਵੱਖਰੀ ਵੀਡੀਓ ਇੱਕ ਵਾਰੀ ਬਣਾ ਕੇ ਤੁਹਾਨੂੰ ਪਾ ਦਾਂਗੇ ਕਿ ਮੰਦਿਰ ਆ ਔਰ ਅਸੀਂ ਤੁਹਾਨੂੰ ਮੰਦਿਰ ਦੇ ਜਿਹੜੇ ਪੂਰੇ ਦਰਸ਼ਨ ਕਰਾ ਰਹੇ ਹਾਂ ਇਸ ਟਾਈਮ। ਔਰ ਮੰਦਿਰ ਦੀ ਵੀ ਡੈਕੋਰੇਸ਼ਨ ਜਿਹੜੀ ਆ ਬਹੁਤ ਸੋਹਣੀ ਕੀਤੀ ਹੋਈ ਆ, ਬਹੁਤ ਹੀ ਵਧੀਆ, ਕਿਉਂਕਿ ਇਹ ਵੀ ਮੰਦਿਰ ਦੇ ਕਵਾੜ ਵੀ ਜਿਹੜੇ ਆ ਉਹ ਵੀ 25 ਮਈ ਨੂੰ ਖੁੱਲਣ ਜਾ ਰਹੇ ਆ। ਜਦੋਂ ਗੁਰਦੁਆਰਾ ਸਾਹਿਬ ਦੇ ਕਵਾੜ ਖੁੱਲਦੇ ਆ, ਉਦੋਂ ਹੀ ਮੰਦਿਰ ਦੇ ਵੀ ਕਵਾੜ ਖੋਲ੍ਹੇ ਜਾਂਦੇ ਆ। ਔਰ ਇੱਥੋਂ ਦੀ ਵੀ ਜਿਹੜੀ ਸਾਫ਼ ਸਫਾਈ ਆ ਜਾਂ ਜੋ ਵੀ ਰਹਿਣ ਸਹਿਣ ਜਿਸ ਤਰ੍ਹਾਂ ਵੀ ਆ, ਉਹ ਸਾਰਾ ਗੁਰਦੁਆਰਾ ਸਾਹਿਬ ਮੈਨੇਜਮੈਂਟ ਹੀ ਵੇਖਦੀ ਆ। ਆਓ ਤੁਹਾਨੂੰ ਇਹਦੇ ਆਸੇ ਪਾਸੇ ਦਾ ਸਾਰਾ ਦਿਖਾ ਦਿੰਦੇ ਆ। ਪਹਿਲਾਂ ਅੰਦਰ ਦਾ ਦਿਖਾ ਦਿੰਦੇ ਆ ਕਿ ਅੰਦਰ ਦੇਖੋ ਪੂਰਾ ਐਂ ਜੋਤ ਜਗ ਰਹੀ ਆ, ਸਾਰਾ ਕੁਝ ਹੋ ਰਿਹਾ ਵਾ, ਜੋ ਜੋ ਵੀ ਮੰਦਿਰਾਂ ਦੇ ਵਿੱਚ ਆਮ ਤੌਰ ਤੇ ਹੁੰਦਾ। ਔਰ ਇਹ ਤੁਹਾਨੂੰ ਫੇਰ ਇੱਕ ਵਾਰੀ ਅਸੀਂ ਦੱਸ ਦਿੰਦੇ ਆ ਕਿ ਇਹ ਲక్ష్ਮਣ ਜੀ ਦਾ ਮੰਦਿਰ ਆ ਔਰ ਇਹ ਪੁਰਾਤਨ ਮੰਦਿਰ ਆ ਜੀ, ਬਹੁਤ ਪੁਰਾਣਾ ਮੰਦਿਰ ਆ। ਇਹ ਦੇਖੋ, ਅੰਦਰ ਦੇ ਦਰਸ਼ਨ ਕਰਾ ਰਹੇ ਹਾਂ ਤੁਹਾਨੂੰ। ਇਹ ਸਾਰੇ ਅੰਦਰ ਦੇ ਦਰਸ਼ਨ ਹੋ ਰਹੇ ਆ ਜੀ। ਔਰ ਜਿਹੜੇ ਕਵਾੜ ਆ, ਉਹ 25 ਤਰੀਕ ਨੂੰ ਹੀ ਇਹ ਵੀ ਨਾਲ ਖੁੱਲਣਗੇ ਔਰ 25 ਤਰੀਕ ਨੂੰ ਹੀ ਮਤਲਬ ਜਾਣੀ ਕਿ ਹੇਮਕੁੰਟ ਸਾਹਿਬ ਦੇ ਕਵਾੜ ਖੁੱਲਣਗੇ ਔਰ ਮੰਦਿਰ ਦੇ ਕਵਾੜ ਜਿਹੜੇ ਆ ਉਹ ਵੀ 25 ਨੂੰ ਹੀ ਖੁੱਲਣਗੇ। ਆਓ ਤੁਹਾਨੂੰ ਇਹਦੇ ਆਸੇ-ਪਾਸੇ ਸਾਰਾ ਦਿਖਾ ਦਿੰਦੇ ਆ। ਇੱਧਰ ਜਲਕੁੰਡ ਵੀ ਬਣਾਇਆ ਹੋਇਆ ਵਾ, ਜਿਹਨੂੰ ਸ਼ਿਵ ਮੰਦਿਰ ਅਸੀਂ ਕਹਿ ਦਿੰਦੇ ਆ। ਇੱਥੇ ਲੋਕ ਜਿਹੜੇ ਆ ਜਲ ਚੜਾਉਂਦੇ ਆ। ਇਹ ਸਾਹਮਣੇ ਦੇਖੋ, ਜਲ ਚੜਾਉਣ ਵਾਸਤੇ ਸਾਰਾ ਹੀ ਰੱਖਿਆ ਹੋਇਆ, ਸ਼ਿਵਲਿੰਗ ਰੱਖਿਆ ਹੋਇਆ ਵਾ, ਉੱਪਰ ਗਾਗਰ ਰੱਖੀ ਹੋਈ ਆ ਪਿੱਤਲ ਦੀ। ਔਰ ਇੱਥੇ ਲੋਕ ਜਿਹੜੇ ਆ ਬਹੁਤ ਜ਼ਿਆਦਾ ਆ ਕੇ ਜਲ ਵੀ ਚੜਾਉਂਦੇ ਆ। ਔਰ ਇਹਦੀ ਵੀ ਜਿਹੜੀ ਅਸੀਂ ਨਾਲ ਤੁਹਾਨੂੰ ਇੱਧਰ ਅਸੀਂ ਦਿਖਾ ਦਿੰਦੇ ਆ ਕਿ ਇਹਦਾ ਇਤਿਹਾਸ ਜਿਹੜਾ ਵਾ, ਇਤਿਹਾਸ ਦੀ ਵੀ ਥੋੜ੍ਹੀ ਝਲਕ ਮਰਾ ਦਿੰਦੇ ਆ ਕਿ ਇਹ ਇਤਿਹਾਸ ਥੋੜ੍ਹਾ ਲਿਖਿਆ ਹੋਇਆ ਵਾ। ਬਾਕੀ ਜ਼ਿਆਦਾ ਇਤਿਹਾਸ ਦੇ ਬਾਰੇ ਸਾਨੂੰ ਪਤਾ ਨਹੀਂ ਹੈਗਾ, ਸਾਨੂੰ ਜਿੰਨਾ ਪਤਾ ਹੈਗਾ ਅਸੀਂ ਓਨਾ ਜਿਹੜਾ ਨਾਲ ਅਟੈਚ ਕਰ ਰਹੇ ਹਾਂ ਜੀ। ਔਰ ਇਹ ਸ਼ਿਵ ਜੀ ਦਾ ਮੰਦਿਰ ਬਣਾਇਆ ਹੋਇਆ ਜਿੱਥੇ ਕਿ ਜਲ ਚੜਾਇਆ ਜਾਂਦਾ। ਔਰ ਤੁਹਾਨੂੰ ਇਹਦੇ ਚਾਰ ਚੁਫੇਰੇ ਦੇ ਅਸੀਂ ਵਿਊ ਜਿਹੜਾ ਉਹ ਵੀ ਦਿਖਾ ਦਿੰਦੇ ਹਾਂ ਇੱਕ ਵਾਰੀ। ਪਿਆਰੀ ਸਾਧ ਸੰਗਤ ਜੀ, ਇਹ ਤੁਹਾਨੂੰ ਅਸੀਂ ਇਸ ਟਾਈਮ ਫੁੱਲ ਖਿੜੇ ਹੋਏ ਦਿਖਾ ਰਹੇ ਹਾਂ, ਜਿਹੜੇ ਕਿ ਜੂਨ ਜੁਲਾਈ ਦੇ ਵਿੱਚ ਦਿਖਦੇ ਹੁੰਦੇ ਸੀ। ਐਰਕਾ ਇਹਦਾ ਮਤਲਬ ਇਹ ਆ ਕਿ ਮੌਨਸੂਨ ਜਿਹੜਾ ਉਹ ਪਹਿਲਾਂ ਆ ਰਿਹਾ ਵਾ, ਜਿਹਦਾ ਕਰਕੇ ਫੁੱਲ ਵੀ ਜਿਹੜੇ ਆ ਕਵਾੜ ਖੁੱਲਣ ਤੋਂ ਪਹਿਲਾਂ ਹੀ ਖਿੜੇ ਹੋਏ ਆ। ਦੇਖੋ, ਉਹ ਬਹੁਤ ਸੋਹਣੇ ਫੁੱਲ ਲੱਗ ਰਹੇ ਆ। ਇਹਦਾ ਮਤਲਬ ਕਿ ਆਕਸੀਜਨ ਦੀ ਐਰਕਾ ਕਮੀ ਜਿਹੜੀ ਆ ਉਹ ਬਹੁਤ ਘੱਟ ਹੋਏਗੀ ਔਰ ਵੱਧ ਤੋਂ ਵੱਧ ਯਾਤਰੀ ਜਿਹੜੇ ਆ ਉਹ ਯਾਤਰਾ ਕਰ ਸਕਦੇ ਆ। ਜਿੱਦਾਂ ਕਿ ਕੋਈ ਜਿਨ੍ਹਾਂ ਨੂੰ ਆਕਸੀਜਨ ਦੀ ਕਮੀ ਜਾਂ ਕੋਈ ਦਮੇ ਦਾ ਮਰੀਜ਼ ਕਹਿ ਸਕਦੇ ਜਿਸ ਤਰ੍ਹਾਂ ਵੀ, ਉਹ ਵੀ ਮੈਨੂੰ ਲੱਗਦਾ ਕਿ ਆ ਸਕਦੇ ਆ ਇਸ ਹਿਸਾਬ ਨਾਲ।
ਕਿਉਂਕਿ ਇਹ ਫੁੱਲ ਖਿੜਨ ਦਾ ਮਤਲਬ ਇਹੀ ਆ ਕਿ ਮੌਨਸੂਨ ਪਹਿਲਾਂ ਆ ਰਿਹਾ ਵਾ ਔਰ ਜਿੰਨੇ ਫੁੱਲ ਬੂਟੇ ਆਲੇ ਦੁਆਲੇ ਜੋ ਵੀ ਮਤਲਬ ਕਿ ਹਰਿਆਲੀ ਹੋਏਗੀ, ਓਨਾ ਹੀ ਆਕਸੀਜਨ ਦੀ ਕਮੀ ਜਿਹੜੀ ਆ ਘੱਟ ਹੋਏਗੀ। ਔਰ ਸਰੋਵਰ ਬਾਰੇ ਫੇਰ ਤੁਹਾਨੂੰ ਇੱਕ ਵਾਰੀ ਇਹ ਦਿਖਾ ਰਹੇ ਹਾਂ। ਇਹ ਅਸੀਂ ਮੰਦਿਰ ਵਾਲੀ ਸਾਈਡ ਤੋਂ ਸਰੋਵਰ ਸਾਹਿਬ ਦਿਖਾ ਰਹੇ ਹਾਂ ਔਰ ਨਾਲ ਹੀ ਮੰਦਿਰ ਔਰ ਗੁਰਦੁਆਰਾ ਸਾਹਿਬ ਜਿਹੜਾ ਵਾ, ਇਹ ਵੀ ਤੁਹਾਨੂੰ ਦਿਖਾ ਲਾਂਗੇ ਕਿ ਇਹ ਦੇਖੋ, ਇਹ ਪੁਰਾਤਨ ਮੰਦਿਰ ਆ ਔਰ ਸਾਹਮਣੇ ਪੁਰਾਤਨ ਦਰਬਾਰ ਸਾਹਿਬ ਸ੍ਰੀ ਹੇਮਕੁੰਟ ਸਾਹਿਬ। ਔਰ ਵੱਧ ਤੋਂ ਵੱਧ ਸੰਗਤ ਆਓ ਜੀ, ਵੱਧ ਤੋਂ ਵੱਧ ਦਰਸ਼ਨ ਕਰੋ, ਮੰਦਿਰ ਦੇ ਵੀ ਦਰਸ਼ਨ ਕਰੋ ਔਰ ਗੁਰਦੁਆਰਾ ਸਾਹਿਬ ਦੇ ਵੀ ਜਿਹੜੇ ਆ ਉਹ ਵੀ ਦਰਸ਼ਨ ਕਰੋ। ਆਓ ਤੁਹਾਨੂੰ ਇੱਕ ਵਾਰੀ ਅਸੀਂ ਆਲੇ ਦੁਆਲੇ ਘੁਮਾ ਕੇ ਜਿਹੜਾ ਵਾ ਉਹ ਦਿਖਾ ਦਿੰਦੇ ਆ ਕਿ ਇਹ ਦੇਖੋ, ਇਹ ਮੰਦਿਰ ਦੇ ਬਿਲਕੁਲ ਨਾਲ ਵੀ ਫੁੱਲ ਖਿੜੇ ਹੋਏ ਆ। ਆਹ ਦੇਖੋ, ਆ ਤੁਹਾਨੂੰ ਦਿਖਾ ਦਿੰਦੇ ਆ। ਇੱਕ ਦੋ ਫੁੱਲ ਆਪਾਂ ਨੂੰ ਦਿਖ ਰਿਹਾ, ਪਰ ਵੇਖੋ ਇਹ ਵੀ ਦਿਖਾ ਦਿੰਦੇ ਆ। ਆਓ ਜੀ, ਮੰਦਿਰ ਦਿਖਾ ਦਿੰਦੇ ਆ ਆਪਾਂ ਪੂਰਾ। ਔਰ ਇਹ ਤੁਹਾਨੂੰ ਸੰਗਲ ਵੀ ਜਿਹੜੇ ਆ ਉਹ ਵੀ ਦਿਖਾ ਦਿੰਦੇ ਆ ਕਿ ਮੰਦਿਰ ਵਾਲੀ ਸਾਈਡ ਜਿਹੜੇ ਆ ਇਹ ਸੰਗਲ ਵੀ ਲੱਗੇ ਹੋਏ ਆ ਇਸ਼ਨਾਨ ਕਰਨ ਵਾਸਤੇ। ਇੱਧਰ ਵੀ ਲੋਕ ਜਿਹੜੇ ਆ ਇਸ਼ਨਾਨ ਕਰ ਸਕਦੇ ਆ। ਇਹ ਦੇਖੋ, ਇਹ ਮੰਦਿਰ ਵਾਲੀ ਸਾਈਡ ਵੀ ਜਿਹੜੇ ਸੰਗਲ ਲੱਗੇ ਹੋਏ ਆ ਔਰ ਇਹ ਸੰਗਲ ਤੁਹਾਨੂੰ ਅਸੀਂ ਇਸ ਕਰਕੇ ਦਿਖਾ ਰਹੇ ਹਾਂ ਕਿ ਇੱਧਰ ਵੀ ਇਸ਼ਨਾਨ ਕਰ ਸਕਦੇ ਆ। ਉਹ ਜਿਹੜੀ ਜਿਹੜੀ ਜਗ੍ਹਾ ਬਣਾਈ ਹੋਈ ਆ, ਉੱਧਰ ਉੱਧਰ ਹੀ ਇਸ਼ਨਾਨ ਕਰ ਸਕਦੇ ਆ, ਕਿਉਂਕਿ ਇਹ ਪੱਥਰਾਂ ਦੀ ਜਗ੍ਹਾ ਹੁੰਦੀ ਆ। ਸਰੋਵਰ ਸਾਹਿਬ ਦੇ ਵਿੱਚ ਵੀ ਪੱਥਰਾਂ ਵਾਲੀ ਜਗ੍ਹਾ ਵਾ। ਇਹ ਪੱਥਰਾਂ ਵਾਲੀ ਜਗ੍ਹਾ ਵਾ, ਪੈਰ ਫਿਸਲਣ ਦਾ ਡਰ ਹੁੰਦਾ ਵਾ ਕਿ ਪੈਰ ਨਾ ਫਿਸਲ ਜਾਵੇ, ਕਿਸੇ ਨੂੰ ਕੋਈ ਚੋਟ ਨਾ ਲੱਗੇ ਜਾਂ ਕੋਈ ਹਾਦਸਾ ਨਾ ਹੋਵੇ। ਇਸ ਕਰਕੇ ਸੰਗਲ ਲਗਾਏ ਹੋਏ ਆ ਚਾਰ ਚੁਫੇਰੇ। प्यारी साध संगत जी, ये मैं थोड़ा हिंदी में विस्तार कर रहा हूँ। ये हवन कुंड है और यहाँ पे हवन भी किया जाता है और पूजा अस्त्र जो भी है वो सारा कुछ किया जाता है। ये हवन कुंड बनाया है और ये सामने मंदिर है जी, ये लक्ष्मण मंदिर है जो कि पुरातन मंदिर है और काफ़ी सदियों से हमें पता ही नहीं है कि कोई भी इसके बारे में बता नहीं सकता कि कितना पुराना मंदिर है, लेकिन बोला जाता है कि बहुत ज़्यादा पुराना जो लक्ष्मण जी का ये मंदिर है। और यहाँ पे भी पूरी सुविधा है माथा टेकने के लिए, आने के लिए, जाने के लिए। जो हेमकुंड साहब को रास्ता आता है वही ये मंदिर को रास्ता आता है। और रास्ते में पूरी सुविधा है, जल पान सब कुछ जो वो सारी सुविधा है, कोई भी दिक्कत नहीं है। ਇਹ ਤੁਹਾਨੂੰ ਸੰਗਤ ਜੀ ਫੇਰ ਇੱਕ ਵਾਰੀ ਨਦੀ ਦਾ ਦਿਖਾ ਰਹੇ ਹਾਂ ਕਿ ਇਹ ਨਦੀ ਆ ਜਿਹੜੀ ਗੰਗਾ ਦੇ ਵਿੱਚ ਜਾ ਕੇ ਮਿਲਦੀ ਆ ਔਰ ਇਹ ਹੇਮਕੁੰਟ ਸਾਹਿਬ ਤੋਂ ਜਾ ਰਹੀ ਆ। यही वो नदी है जो हेमकुंड साहब को जा रही है और नीचे जाके गंगा जी में प्रवाहित हो जाती है, वहीं मिल जाती है। और इसके किनारे किनारे भी फूल जो है बहुत अच्छे खिले हुए हैं और देखने जोग फूल है। ਇਹ ਦੇਖੋ ਸਾਧ ਸੰਗਤ ਜੀ ਕਿ ਫੁੱਲ ਜਿਹੜੇ ਆ ਬਹੁਤ ਹੀ ਵਧੀਆ ਖਿੜੇ ਹੋਏ ਆ। ਇਹ ਦੇਖੋ, ਬਹੁਤ ਸੋਹਣੇ ਫੁੱਲ ਖਿੜੇ ਹੋਏ ਆ।
ਔਰ ਇਹ ਤੁਹਾਨੂੰ ਅਸੀਂ ਚਾਰ ਚੁਫੇਰੇ ਦੇ ਜਿਹੜਾ ਵਿਊ ਆ ਉਹ ਦਿਖਾ ਲਿਆ ਵਾ। ਇਹ ਦੇਖੋ, ਬਰਫ਼ ਜਿਹੜੀ ਆ ਅਜੇ ਵੀ ਹੈਗੀ ਆ ਔਰ ਇਹ ਨਦੀ ਦੇ ਕਿਨਾਰੇ ਕਿਨਾਰੇ ਬਰਫ਼ ਆ ਔਰ ਨਦੀ ਜਿਹੜੀ ਆ ਇਹ ਗਾਂਹ ਅੱਗੇ ਤੱਕ ਜਾ ਰਹੀ ਆ ਗੰਗਾ ਜੀ ਤੱਕ। और ये देखिए, ये जो सामने नीलकंठ के पहाड़ हैं वो दिखा रहे हैं। और पूरी जो चार चुफेरे की परिक्रमा है वही हम सारा दिखा रहे हैं। ਇਹ ਸਾਹਮਣੇ ਨੀਲਕੰਠ ਦੇ ਪਹਾੜ ਹੀ ਜੀ ਜਿਹੜੇ ਤੁਹਾਨੂੰ ਦਿਖਾ ਲਏ ਆ। ਔਰ ਇਹ ਦੇਖੋ, ਚਾਰ ਚੁਫੇਰੇ ਦਾ ਵਿਊ ਜਿਹੜਾ ਉਹ ਅਸੀਂ ਦਿਖਾ ਰਹੇ ਹਾਂ ਕਿ ਚਾਰ ਚੁਫੇਰੇ ਦਾ ਵਿਊ ਜਿਹੜਾ ਆ ਜਾਵੇ। ਔਰ ਦੂਜੇ ਪਾਸੋਂ ਤੋਂ ਅਸੀਂ ਵਿਖਾ ਕੇ ਆਏ ਆ, ਇਹ ਚੌਥੇ ਪਾਸੇ ਆਏ ਹੋਏ ਆ। ਔਰ ਇਧਰੋਂ ਮੰਦਰ ਵਾਲੀ ਸਾਈਡ ਤੋਂ ਅਸੀਂ ਸਾਰਾ दिखा रहे हैं। हम लोग जो है ये मंदिर वाली साइड दिखा रहे हैं, दूसरी तरफ जो हमने डेकोरेशन है वो दिखा दी गई है और ये मंदिर वाली साइड दिखा रहे हैं। इधर मैं देखूंगा कि ये इधर का भी पूरा आ जाएगा। ये बादल जो है जो नीचे आ रहे हैं, ये बादल हैं जी, जो सामने दिख रहे हैं, जो सारे के सारे बादल हैं। बादल नीचे आ रहे हैं, बादल बिल्कुल हमारे हाथों में आ जाते हैं। ਸਾਧ ਸੰਗਤ ਜੀ, ਇਹ ਬੱਦਲ ਆ ਰਹੇ ਆ ਔਰ ਇਹ ਬੱਦਲ ਜਿਹੜੇ ਆ ਬਿਲਕੁਲ ਅਸੀਂ ਇਹਨਾਂ ਨੂੰ ਹੱਥ ਲਾ ਸਕਦੇ ਹਾਂ, ਇੰਨੇ ਨੀਵੇਂ ਹੁੰਦੇ ਆ। ਔਰ ਇਹਨਾਂ ਦੇ ਬਾਰੇ ਵੀ ਅਸੀਂ ਵੱਖਰੀਆਂ ਵੀਡੀਓ ਜਿਹੜੀਆਂ ਬਣਾ ਕੇ ਪਾਈਆਂ ਹੋਈਆਂ ਵਾ। ਔਰ ਮੇਰੀ ਹੱਥ ਜੋੜ ਕੇ ਫੇਰ ਉਹੀ ਬੇਨਤੀ ਆ ਕਿ ਲਾਈਕ, ਸ਼ੇਅਰ, ਕਮੈਂਟ ਵੱਧ ਤੋਂ ਵੱਧ ਜ਼ਰੂਰ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਹਾਨੂੰ ਅਸੀਂ ਡੈਕੋਰੇਸ਼ਨ ਦੀ ਜਿਹੜੀ ਪੂਰੀ ਵੀਡੀਓ ਬਣਾ ਕੇ ਇਸ ਟਾਈਮ ਦਿਖਾਤੀ ਆ ਕਿ ਕੱਲ 25 ਮਈ ਆ, ਕੱਲ ਕਵਾੜ ਖੁੱਲਣ ਜਾ ਰਹੇ ਆ। ਕੱਲ 25 ਮਈ ਆ ਔਰ ਅੱਜ 24 ਮਈ ਆ। ਅੱਜ ਅਸੀਂ ਸ਼ਾਮੀ ਤੁਹਾਨੂੰ ਇਹ ਵੀਡੀਓ ਜਿਹੜੀ ਬਣਾ ਕੇ ਉਹ ਦਿਖਾ ਰਹੇ ਆ ਕਿ ਪੂਰੀ ਡੈਕੋਰੇਸ਼ਨ ਜਿਹੜੀ ਆ ਐ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਹੋ ਚੁੱਕੀ ਆ। ਔਰ ਵੱਧ ਤੋਂ ਵੱਧ ਸੰਗਤ ਆਵੇ, ਵੱਧ ਤੋਂ ਵੱਧ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
बंद कर दीजिए, सारे मत बनाइए। कोई नहीं, कोई नहीं बनाएगा ये।
ਇਹ ਪੰਜ ਪਿਆਰੇ ਆਏ ਆ ਥੱਲਿਓਂ ਜੀ, ਇਹ ਪੰਜ ਪਿਆਰਿਆਂ ਦੇ ਦਰਸ਼ਨ ਕਰਾ ਰਹੇ ਕਿ ਪੰਜ ਪਿਆਰੇ ਆ ਰਹੇ ਆ। ਇਹ ਰਾਤ ਦੇ ਤੁਹਾਨੂੰ ਦਿਖਾ ਰਹੇ ਹਾਂ ਜੀ। ਹੈ ਤੇ ਡੈਕੋਰੇਸ਼ਨ ਕੀਤੀ ਹੋਈ ਆ, ਪਰ ਵੇਖੋ ਤਾਰੇ ਹੀ ਲੱਗ ਰਹੇ ਆ, ਜਿਸ ਤਰ੍ਹਾਂ ਤਾਰੇ ਹੁੰਦੇ ਆ। ਵਾਹ, ਆਹ ਦੇਖੋ, ਤਾਰੇ ਲੱਗ ਰਹੇ ਆ ਕਿ ਜਿਸ ਤਰ੍ਹਾਂ ਤਾਰੇ ਹੁੰਦੇ ਆ। ਪਰ ਇਹ ਡੈਕੋਰੇਸ਼ਨ ਕੀਤੀ ਹੋਈ ਆ ਹੇਮਕੁੰਟ ਸਾਹਿਬ, ਸ੍ਰੀ ਹੇਮਕੁੰਟ ਸਾਹਿਬ ਜਿਹੜੀ ਆ ਡੈਕੋਰੇਸ਼ਨ ਕੀਤੀ ਹੋਈ ਆ ਔਰ ਇਹ ਲੜੀਆਂ ਲਗਾਈਆਂ ਹੋਈਆਂ ਜੀ।